ਦਾ ਪੰਜਾਹ ਲੱਖ ਦਾ, ਸੱਠ ਲੱਖ ਦਾ, ਮੈਂ ਕਿੱਲਾ ਛੱਪੜ ਵਾਸਤੇ ਦੇਣ ਨੂੰ ਤਿਆਰ ਹੈ।
ਹੋਣੀ ਹੈ ਜਾਂ ਨਹੀਂ ਹੋਣੀ ਆ, ਸਾਰਿਆਂ ਨੇ ਸਹਿਮਤੀ ਨਾਲ ਕਿਹਾ ਕਿ ਅਸੀਂ ਆਪਦੇ ਆਪਦੇ ਪੇਪਰ ਭਰਾਂਗੇ, ਇਲੈਕਸ਼ਨ ਹੋਊਗੀ, that is all.
ਜੀ। ਜਿਨ੍ਹਾਂ ਜਿਨ੍ਹਾਂ ਨੇ ਕੱਲ ਬੋਲੀ
ਅਸੀਂ ਜੋ ਅਕੋਰਡਿੰਗ ਟੂ the law ਬਣਦਾ ਆ, ਇਨਵੈਸਟੀਗੇਸ਼ਨ ਤੋਂ ਬਾਅਦ ਉਹ ਅਸੀਂ ਉਹਦੀ ਕਾਰਵਾਈ ਕਰਾਂਗੇ, ਪਰ ਇਸ ਟਾਈਮ ਸਾਡੇ ਸਾਹਮਣੇ ਇਹ ਆਇਆ ਕਿ everyone wants election, that is all.
sir, ਇਹ ਕਲੀਅਰ ਹੋਇਆ ਵਾ ਕਿ ਬੋਲੀ ਹੋਈ ਹੈ ਕਿ ਨਹੀਂ ਹੋਈ?
ਉਹ ਸਾਹਮਣੇ ਨਹੀਂ ਆਇਆ ਅਜੇ।
ਇਹ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਜੋ ਬਣਦੀ ਹੈ ਕਾਰਵਾਈ ਕਰਾਂਗੇ।
ਠੀਕ, thank you.
ਪਿੰਡ 'ਚ ਅੱਜ ਤੇ ਸਾਰਿਆਂ ਦੀ ਉਹ ਮਤਲਬ ਵੋਟਾਂ ਬਾਰੇ ਕਿਹਾ ਉਹਨੇ, ਵੋਟਾਂ ਪੈਣੀਆਂ ਚਾਹੀਦੀਆਂ, ਵੋਟਾਂ ਨਾਲ ਸਰਪੰਚ ਬਣਨਾ ਚਾਹੀਦਾ। ਤੇ
ਜਿਹੜੀ ਬੋਲੀ ਦਾ ਉਦੋਂ ਰੌਲਾ ਪਿਆ ਜੀ,
ਬੋਲੀ ਦਾ ਇੱਕ ਮੁੱਦਾ ਹੀ ਬਣਿਆ ਸੀ ਪਹਿਲਾਂ। ਜਸਵਿੰਦਰ ਸਿੰਘ ਬਿੱਲੇ ਨੇ, ਉਹਦੇ ਕੋਲ ਕਿੱਲਾ ਇੱਕ ਥਾਂ ਹੈਗਾ ਜਿਹੜਾ ਉਹਨੇ ਖਰੀਦਿਆ, ਉਹ ਪਿੰਡ ਨੂੰ ਛੱਪੜ ਦੇਣਾ ਚਾਹੁੰਦਾ ਸੀ ਵੀ ਮੈਂ ਛੱਪੜ ਦੇਣਾ ਜੇ ਮੈਨੂੰ ਸਰਬਸੰਮਤੀ ਨਾਲ ਤੁਸੀਂ ਸਰਪੰਚ ਬਣਾ ਦਿੰਦੇ ਹੋ। ਉਸ ਤੋਂ ਬਾਅਦ ਫਿਰ ਥੋੜ੍ਹੀ ਥੋੜ੍ਹੀ ਐਵੇਂ ਛੇੜ ਛੁੜਕਾ ਜਿਹਾ ਮੁੱਦਾ ਬਣ ਗਿਆ ਵੀ ਅਸੀਂ ਮਤਲਬ ਬੋਲੀ ਹੋਣ ਡਿਆ ਵੀ, ਤੇ ਬੋਲੀ ਦੇ ਕਰਕੇ ਉਹ ਕਿੱਥੋਂ ਤੱਕ ਉਹਨਾਂ ਆਖਿਆ ਵੀ ਦੋ ਕਰੋੜ ਤੱਕ ਵੀ ਦੇਵਾਂਗੇ ਤੇ ਅਸੀਂ ਮਤਲਬ ਵੀ ਆਵਾਂਗੇ ਵਿੱਚ। ਤੇ ਮੁੜ ਕੇ ਲੋਕਾਂ ਦੀ ਨਹੀਂ ਸਹਿਮਤੀ ਹੋਈ ਤੇ ਸਾਰਿਆਂ ਕਿਹਾ ਵੀ ਆਪਾਂ ਇਲੈਕਸ਼ਨ ਕਰਾਉਣੀ ਹੈ, ਤੇ ਨਹੀਂ ਦੂਜੀਆਂ ਪਾਰਟੀਆਂ ਨਹੀਂ ਆਈਆਂ।
ਕੀ ਸਮਝਦੇ ਇਸ ਤਰ੍ਹਾਂ
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਇਹ ਗਲਤ ਗੱਲ ਹੈ।
ਕੀ ਕਾਰਵਾਈ ਹੋਣੀ ਚਾਹੀਦੀ?
ਕਾਰਵਾਈ ਚਲੋ ਅਗਲੇ ਨੂੰ ਸੌਰੀ ਫੀਲ ਕਰ ਲੈ, ਵਧੀਆ ਹੈ ਨਾ, ਉਹ ਵਧੀਆ।
ਇਹ ਜਿਹੜਾ ਪਰਸੋਂ ਚੌਥ ਦਾ ਮੁੱਦਾ ਸਾਡੇ ਪਿੰਡ ਛਿੜਿਆ ਵੀ ਭਾਜਪਾ ਦਾ ਇੱਕ ਸਾਡਾ ਬੰਦਾ ਜਿਹਨੇ ਦੋ ਕਰੋੜ ਰੁਪਈਆ ਲਾਇਆ, ਉਹਦੇ ਮੁੱਦੇ ਤੇ ਅੱਜ ਐਸਡੀਐਮ ਸਾਹਿਬ ਆਪ ਆਏ ਸੀ ਇੱਥੇ।
ਹਾਂ ਹਾਂ
ਤੇ ਉਹ ਕੋਈ ਇੱਦਾਂ ਨਹੀਂ ਹੈ ਕਿਉਂਕਿ ਇੱਕ ਹੀ ਪਾਰਟੀ ਵੱਲੋਂ ਪੈਸੇ ਲਾਏ ਗਏ, ਦੂਸਰੀ ਕੋਈ ਪਾਰਟੀ ਇਹਦੇ 'ਚ ਇਨਵੋਲਵ ਨਹੀਂ ਹੈ।
ਹਾਂ
ਤੇ ਉਹਦੇ ਵਾਸਤੇ ਆਏ ਤੇ ਆਪਾਂ ਪਿੰਡ ਦੀ ਸਹਿਮਤੀ ਪਹਿਲਾਂ ਵੀ ਉਹੀ ਵੀ ਵੋਟਾਂ ਪੈਣ, ਭਾਵੇਂ ਦੋ ਕੀ ਪੰਜ ਕਰੋੜ ਹੀ ਕੋਈ ਦਏ, ਅਸੀਂ ਸਰਪੰਚ ਨਹੀਂ ਬਣਾਉਣਾ, ਇਸ ਤਰ੍ਹਾਂ ਵੋਟਾਂ ਪੈਣਗੀਆਂ।
ਹਾਂ,
ਤੇ ਉਹ ਵੀ ਉਹਨਾਂ ਨੇ ਵੇਖਿਆ ਵੀ ਠੀਕ ਹੈ, ਵੋਟਾਂ ਪੈਣਗੀਆਂ। ਬਿਲਕੁਲ ਨਜਾਇਜ਼ ਹੈ ਜੀ।
ਕੀ ਹੋਣਾ ਚਾਹੀਦਾ?
ਮੈਂ ਸੈਂਟਰ ਗੌਰਮੈਂਟ ਦੀ ਨੌਕਰੀ ਕਰਕੇ ਆਇਆ, ਇਹਦੇ ਵੈਸੇ ਪਹਿਲੀ ਗੱਲ ਤੇ ਪਰਚਾ ਬਣ ਜਾ ਦੋ ਕਰੋੜ ਰੁਪਈਆ, ਤੁਹਾਨੂੰ ਪਤਾ ਕਿੱਥੋਂ ਕਿੱਥੋਂ ਦੀਆਂ ਕੀ ਘੁੰਮਦਾ ਨੇ। ਬਾਕੀ ਭਾਜਪਾ ਵਾਲਿਆਂ ਐਡਾ ਕੋਈ ਰੌਲਾ ਨਹੀਂ ਇਹਨਾਂ ਦਾ, ਤੇ ਗਲਤ ਹੈ ਦੋ ਕਰੋੜ ਬੋਲੀ ਬਿਲਕੁਲ ਗਲਤ ਹੈ। ਤੇ।